ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਸਵੇਰੇ ਸਵੇਰੇ ਤੁਹਾਨੂੰ ਆਪਣਾ ਪਿੰਡ ਵਿਖਾਉਣ ਲੱਗਾ। ਹੋਰ ਸਭ ਠੀਕ ਠਾਕ ਹੋਣਗੇ, ਸਾਰਾ ਪਰਿਵਾਰ ਭੈਣ ਰਾਜੀ ਬਾਜੀ, ਮਹਾਰਾਜ ਸਰਬੱਤ ਦਾ ਭਲਾ ਕਰੇ। ਚਲੋ ਜੀ, ਵੇਖੋ ਸਾਡਾ ਪਿੰਡ। ਇਹ ਹੈ ਜੀ ਸਾਡਾ ਪਿੰਡ ਨਗਰ ਚੀਚਾ। ਤੇ ਆਹ ਸਾਹਮਣੇ ਜੀ ਬਾਬੇ ਨੋਧ ਸਿੰਘ ਜੀ, ਸਾਡੇ ਪਿੰਡ ਦੀ ਜਗ੍ਹਾ ਗੁਰਦੁਆਰਾ ਸਾਹਿਬ। ਆ ਜੀ ਸਾਡੇ ਪਿੰਡ ਦਾ ਗੁਰਦੁਆਰਾ ਬਾਬਾ ਕਰਮ ਸਿੰਘ ਜੀ ਦਾ। ਆ ਸਾਡੇ ਆਪਣੇ ਪਰਿਵਾਰਾਂ ਦੇ ਘਰ ਥੱਲੇ। ਇਸ ਪਿੰਡ ਦੇ ਵਿੱਚ ਚਾਰ ਪੰਜ ਗੁਰਦੁਆਰੇ ਆ। ਪਿੰਡ ਦੇਖੋ, ਇੱਕ ਉਹ ਸਾਹਮਣੇ ਗੁਰਦੁਆਰਾ, ਇੱਧਰ ਟੈਂਕੀ ਵੱਲ ਸਰਕਾਰੀ ਸਕੂਲ ਆ, ਦਸਵੀਂ ਤੱਕ ਆ। ਇੱਧਰ ਸਾਡੇ ਬਾਬਿਆਂ ਦੇ ਘਰ ਆ, ਗੁਰਦੁਆਰਾ ਸਾਹਿਬ ਵਾਲੇ ਦੇ। ਆਪਦੇ ਘਰ ਦੇ ਬਾਹਰ ਬੂਟੇ ਲਾਏ ਨੇ ਆਪਣੇ। ਆਹ ਸਾਰਾ ਪਿੰਡ ਹੈ ਜੀ। ਆਹ ਟਾਵਰ ਲੱਗਾ ਇੱਧਰ। ਵੀਡੀਓ ਨੂੰ ਵੇਖਿਓ, ਸ਼ੇਅਰ ਕਰਿਓ, ਲਾਈਕ ਕਰਿਓ। ਛੋਟਾ ਜਿਹਾ ਚੈਨਲ ਬਣਾਇਆ ਤੁਹਾਡੇ ਆਸਰੇ, ਇਹਨੂੰ ਸਬਸਕ੍ਰਾਈਬ ਕਰਿਓ ਤੇ ਅੱਗੇ ਸ਼ੇਅਰ ਕਰਿਓ ਜੀ। ਤੁਹਾਡੇ ਆਸਰੇ ਨਾਲ ਚਲਾਉਣਾ, ਵੇਖਣਾ ਚੱਲਦਾ ਕਿ ਨਹੀਂ ਚੱਲਦਾ। ਸੱਜਣਾ ਬੇਲੀਆਂ ਭੈਣ ਭਰਾਵਾਂ ਦੇ ਨਾਲ ਜੇ ਤੁਸੀਂ ਚਲਾਇਆ ਤੇ ਤੁਹਾਡੀ ਕਿਰਪਾ ਦੇ ਨਾਲ ਚੱਲਣਾ। ਸ਼ੇਅਰ ਤੇ ਲਾਈਕ ਜ਼ਰੂਰ ਕਰਿਓ, ਸਬਸਕ੍ਰਾਈਬ ਕਰਿਓ ਚੈਨਲ ਨੂੰ। ਮਹਾਰਾਜ ਚੜ੍ਹਦੀ ਕਲਾ। ਆਹ ਦਾਸ ਦਾ ਘਰ ਆ, ਆਹ ਹਵੇਲੀ ਥੱਲੇ। ਮੇਰੇ ਵਾਲੇ ਮੈਂ ਮੌਂਟੀ ਤੇ ਆ। ਇਹ ਥੱਲੇ ਘਰ ਹੈ ਜੀ ਸਾਡਾ, ਆਹ ਹਵੇਲੀ ਆ। ਉਧਰ ਥੋੜ੍ਹੇ ਜਿਹੇ ਰੁੱਖ ਲਾਏ ਆ ਪਰਲੀ ਹਵੇਲੀ 'ਚ।
ਜੇ ਅੰਦਰ ਹਰ ਵਿਵਹਾਰਿਆ, ਸ਼ਬਦ ਆਪਰ ਕਰਨਾ ਸਤਰੀ ਲਿਖੇ ਵਲ ਸਿਰਜਣਹਾਰਿਆ। ਸੁਣ ਕਾ ਕਦ ਸੰਜੋਗ ਹਰ ਪ੍ਰਗਟ ਹੈ।
ਆਸ ਕਰਦਾ ਜੀ ਸਾਰਿਆਂ ਨੇ ਵੀਡੀਓ ਥੋੜ੍ਹੀ ਬਹੁਤੀ ਚੰਗੀ ਟਰਾਈ ਕੀਤੀ ਆ। ਵੇਖੋ ਤੇ ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਤੁਹਾਡੇ ਆਸਰੇ ਚਲਾਇਆ। ਉਹ ਸਾਰੇ ਭੈਣ ਭਰਾ ਵੇਖ ਕੇ ਜ਼ਰੂਰ ਗਾਂਹ ਸਬਸਕ੍ਰਾਈਬ ਕਰਿਓ ਤੇ ਸ਼ੇਅਰ ਕਰਿਓ ਬਾਈ। ਉਹ ਸਾਡੇ ਨਿਆਣੇ ਬੈਠੇ ਗਾ ਗੁਆਂਢੀਆਂ ਦੇ, ਆਹ ਵੇਖੋ।